ਜੀ ਹਾਲੇ ਅਸੀਂ ਮੌਕੇ ਤੇ ਆਏ ਆ ਅਜੇ ਕਾਰਵਾਈ ਚੱਲ ਰਹੀ ਹੈ ਹਾਂਜੀ ট্রাক ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਬਣਿਆ ਐਕਸੀਡੈਂਟ ਤੇਜ਼ ਤਾਂ ਲੱਗਦਾ ਜੀ ਸਰ ਕੀ ਹਾਲਾਤ ਕੀ ਨੇ ਕਾਰ ਡਰਾਈਵਰ ਦੇ ਤੇ ਟਰੈਕਟਰ ਦੇ ਕਾਰ ਡਰਾਈਵਰ ਤੇ ਤੇ ਧੌਣੇ ਨਾਲੋਂ ਅਲੱਗ ਹੋ ਗਈ ਥੜਾ ਨਾਲੋਂ ਓਕੇ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100% ਛੋੜ ਕਰ ਮੇਰਾ ਮੋੜ ਐਸੇ ਚੱਲ ਆਂਗਲ ਕੱਟ ਲਾ ਯਾਰ ਨੇ ਆਂਗਲ ਕੱਢ ਲੀਏ ਕੀ ਕਰਦਾ ਤਾਂ 100 ਕਿਤੇ ਅੰਗਲ ਗਏ ਨਾ ਪਾਣੀ ਪਾਉਣ ਤੇ ਜਲਣੇ ਨੇ ਕੀ ਹਾਲਿਆ ਸੀ ਮੌਕੇ ਤੇ ਆਏ ਆ ਅਜੇ ਕਾਰਵਾਈ ਚੱਲ ਰਹੀ ਹੈ ਹਾਂਜੀ ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਬਣਿਆ ਐਕਸੀਡੈਂਟ ਤੇਜ਼ ਤਾਂ ਲੱਗਦਾ ਜੀ ਸਰ ਕੀ ਹਾਲਾਤ ਕੀ ਨਾ ਕਾਰ ਡਰਾਈਵਰ ਦੇ ਤੇ ਟਰੱਕ ਡਰਾਈਵਰ ਦੇ ਕਾਰ ਡਰਾਈਵਰ ਤੇ ਧੌਣੇ ਨਾਲੋਂ ਅਲੱਗ ਹੋ ਗਈ ਥੜ੍ਹ ਨਾਲੋਂ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100% ਪਰਵਾਰਕ ਮੈਂਬਰ ਪੁੱਛੇ ਨਹੀਂ ਅਜੇ ਨਹੀਂ ਆ ਰਹੇ ਆ ਤੇ ਕਾ ਟਰੱਕ ਡਰਾਈਵਰ ਤੇ ਕੰਟਰੋਲਰ ਤੋਂ ਬੱਕਦਾ ਵੀ ਕਾਫੀ ਨੁਕਸਾਨ ਆ ਜੀ ਪਹੀਏ ਦੋਨੇ ਲੱਗ ਗਏ ਜੀ ਟਰੱਕ ਤੇ ਵੀ ਫਸ ਗਿਆ ਮੁਕੇ ਫਿਰ ਅਸੇ ਤੇ ਟਰੱਕ ਡਰਾਈਵਰ ਕਿੱਦਾਂ ਨਹੀਂ ਮੁਕੇ ਤੇ ਫਸ ਗਿਆ ਕੋਈ ਪਹਿਚਾਨ ਹੋਈ ਆ ਜੀ ਕਾਰ ਡਰਾਈਵਰ ਦੀ ਕਾਰ ਵਾਲੇ ਦੀ ਪਛਾਣ ਹੋ ਗਈ ਆ ਮੈਂ ਅਨੰਦ ਰਾਜ ਜੀ ਕਿੱਥੋਂ ਦੇ ਰਹਿਣ ਆ ਗਏ ਆ ਨੀ ਆਈਡਿ ਲਈ ਭਾਜੀ ਫਾਹਿਮਪ੍ਰੀਤ ਸਿੰਘ ਆਪਾਂ ਨਾ ਰਹਿਣਾ ਅਜੇ ਸultanpur road ajit nagar ਸਰਕਾਰ ਵਾਲੇ ਦੀ ਪਛਾਣ ਕੀ ਹੈ ਜੀ ਦੱਸੋ ਦੁਬਾਰਾ ਦਾ ਸਾਹਿਬ ਪ੍ਰੀਤ ਸਿੰਘ ਜੀ son of ਰਵਿੰਦਰ ਸਿੰਘ ਵਾਸੀ ਮਕਾਨ ਨੰਬਰ 54 ਜੀ ਅਜੀਤ ਨਗਰ ਸultanpur road ਹੋਂਸਲੇ ਓਕੇ ਜੀ ਕੀ ਕਾਰਵਾਈ ਕੀ ਕੀਤੀ ਜਾ ਰਹੀ ਪੁਲਸ ਵਾਲਾ ਮੁੱਢਲੀ ਕਾਰਵਾਈ ਅਜੇ ਤਾਂ ਮੌਕੇ ਤੇ ਪਹੁੰਚੀ ਹੈ ਜੀ ਫੋਟੋਗ੍ਰਾਫੀ ਕਰਨੀ ਹੈ ਗੱਡੀਆਂ ਪਾਸੇ ਕਰਾ ਰਹੇ ਹਾਂ ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਹਾਂ ਸਰ ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ ਇਸ ਜਗ੍ਹਾ ਦਾ ਨਾਮ ਇੱਧਰ ਤਾਂ ਹੈਗੀ ਆ ਜੀ ਬਾਬਾ ਨੋ ਸਿੰਘ ਦੀ ਸਮਾਹ ਤੋਂ ਥੋੜਾ ਅੱਗੇ ਆ ਅਗਰਵਾਲੀ ਪਿੰਡ ਦਾ ਰਕਬਾ ਹੈ ਠੀਕ ਬਾੜੀਆਂ ਲਾ ਵਾੜੀਆਂ ਹਾਂਜੀ ਵੀਰ ਜੀ ਕੀ ਨਾਮ ਹੈ ਆਪਣਾ ਵੀਰ ਜੀ ਨਾਮ ਮੇਰਾ ਪੰਜਾਬ ਸਿੰਘ ਆ ਭਾਈ ਇਹ ਰੋਡ ਸਾਡਾ ਬਹੁਤ ਹੈਵੀ ਵਗਦਾ ਕਿਹੜਾ ਰੋਡ ਹੈ ਕੀ ਗੱਲ ਬਾਤ ਦੀ ਕਰਨ ਦਾ ਰੋਡ ਭਾਈ ਇਹ ਕਰਨ ਦਾ ਨਾ ਰੋਡ ਅੰਮ੍ਰਿਤਸਰ ਨੂੰ ਜਾਂਦਾ ਠੀਕ ਆ ਇੱਧਰ ਜਲੰਧਰ ਨੂੰ ਹਰ ਬੰਨੇ ਨਿਕਲ ਜਾਂਦਾ ਭਾਈ ਰੋਡ ਵੇਖੋ ਤੁਸੀਂ ਆ ਕਿਹੜਾ ਰੋਡ ਦਿਖਾਓ ਨਾ ਭਾਈ ਠੀਕ ਆ ਰੋਡ ਬਹੁਤ ਹੈਵੀ ਵਗਦਾ ਬਹੁਤ ਬਹੁਤ ਚੱਲਦੀ ਆ ਕਿੰਨਾ ਅਸਲ ਟਰੈਫਿਕ ਬਹੁਤ ਜ਼ਿਆਦਾ ਹੈ ਭਾਈ ਪਤਾ ਕਿਸੇ ਨੂੰ ਨਹੀਂ ਲੱਗਦਾ ਅਜਸਤਨ ਫਿਕਰ ਨੇ ਮੇਰਾ ਰੋਡ ਤੇ ਐਕਸੀਡੈਂਟ ਹੋਇਆ ਇਹ ਐਕਸੀਡੈਂਟ ਕਿ ਮੇਰੀ ਗੱਲ ਸੁਣਾ ਰੋਡ ਤੇ ਵਗਦਾ ਹੈ ਨਾ ਕਿੰਨਾ ਵੀ ਮਾਲ ਗੱਡੀਆਂ ਵਾ ਜਿੰਨੀਆਂ ਵੀ ਮਾਲ ਗੱਡੀਆਂ ਵਾ ਆਹ ਰੋਡ ਤੇ ਹੁੰਦੀਆਂ ਵਾ ਜਿਹੜਾ ਹਾਈਵੇ ਰੋਡ ਬਣਾਏ ਆ ਉਧਰ ਗੱਡੀਆਂ ਕੱਢਣ ਭਾਜੀ ਇਹ ਆਹ ਗੱਡੀਆਂ ਰੋਡ ਦਾ ਜਿਹੜਾ ਐਕਸੀਡੈਂਟ ਹੈ ਕਿਹੜੀ ਗੱਡੀ ਦਾ ਕਿਹਦੇ ਨਾਲ ਵੱਜਿਆ ਹੈ ਇਹ ਐਕਸੀਡੈਂਟ ਲੱਗਿਆ ਗੱਡੀ 150 ਦੀ ਸਪੀਡ ਦੇ ਵਿੱਚ ਨਾਲ ਓਵਰਟੈਕ ਹੋ ਕੇ ਗੱਡੀ ਵੱਜੀ ਆ ਨਾਲ ਤੇ ਗੱਡੀ ਵਿੱਚ ਕਿੰਨੇ ਜਨੇ ਕੁਝ ਪਤਾ ਲੱਗਾ ਕੋਈ ਇੱਕ ਬੰਦਾ ਹੀ ਬੰਦਾ ਇਕੱਲਾ ਹਾਂਜੀ ਤੇ ਮੈਂ ਕਹਾਂ ਤੁਹਾਨੂੰ ਆ ਕੁੜੀਆਂ ਵਾਹ ਰੋਡ 'ਤੇ ਮਾਲ ਗੱਡੀਆਂ ਵਾਸਤੇ ਵੇਖੋ ਕਿੱਡੇ ਕਿੱਡੇ ਕੁੜੀ ਹੋਵੇ ਤੰਦੂਰੀ ਵਾਲੇ ਪਹਾੜ ਪੜੇ ਹੋਏ ਇਹਦੇ ਵਿੱਚ ਭਾਜੀ ਕਿੰਨੇ ਵੇ ਚਲ ਬੰਦ ਕਰ ਸਸ ਜੀ ਗੱਲ ਕਰੀਏ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੁਭਰਿੰਦੀ ਸਿੰਘ ਹੈ ਜੀ ਹਾਂਜੀ ਇਹ ਕਿਹੜਾ ਰੋਡ ਹੈ ਕੀ ਗੱਲਬਾਤ ਹੋਈ ਹੈ ਇਹ ਤਰਨਤਨ ਰੋਡ ਹੈ ਜੀ ਹਾਂਜੀ ਕੀ ਗੱਲਬਾਤ ਹੈ ਜੀ ਵੀਰ ਜੀ ਗੱਲ ਇਦਾਂ ਆਈਡੀ ਆ ਰਹੀ ਨਹੀਂ ਹਾਈਵੇ ਰੋਡ ਆ ਵੱਡੇ ਭਾਜੀ ਇਹ ਹਾਈਵੇ ਰੋਡ ਆ ਜੀ ਤੇ ਹਾਈਵੇ ਰੋਡ 'ਤੇ ਭਾਜੀ ਗੱਡੀਆਂ ਵੱਧ ਸਪੀਡ ਸਾਨੂੰ ਇਹ ਵਾਟ ਸਪੀਡ ਤੇ ਕਰਕੇ ਨੁਕਸਾਨ ਹੋਇਆ ਠੀਕ ਹੈ ਜੀ ਨਾ ਹੁਣ ਗੱਡੀ ਵਾਲਾ ਅਸੀਂ ਖੁਦ ਡਰਾਈਵਰ ਭਾਈ ਵੱਡਾ ਮੈਂ ਟਰੱਕ ਡਰਾਈਵਰ ਹਾਂ ਤੇ ਦੇਖੋ ਮੇਰੀ ਗੱਲ ਤੋਂ ਉਹ ਗੱਡੀ ਆਪ ਤੁਸੀਂ ਖੁਦ ਦਾਜਾ ਅਜਾ ਜੇ ਲੋ ਉਹਦੀ ਸਾਈਡ ਵੇਖੋ ਤੇ ਗੱਡੀ ਵੇਖੋ ਕਿੱਥੇ ਵੱਜੀ ਆ ਗਈ ਜੀ ਜੀ ਭਾਈ ਨੁਕਸਾਨ ਹੋਇਆ ਸਾਡੇ ਬੰਦੇ ਦਾ ਠੀਕ ਹੈ ਅਸੀਂ ਇਹ ਕਹਿੰਨੇ ਆ ਕਿ ਸਾਡੇ ਬੰਦੇ ਦੀ ਗਲਤੀ ਆ ਜੀ ਗਲਤੀ ਭਾਈ ਤੁਸੀਂ ਆਪ ਦੇਖ ਸਕਦੇ ਹੋ ਆਪ ਚੈੱਕ ਕਰ ਸਕਦੇ ਹੋ ਵੀ ਗਲਤੀ ਹੈ ਕਿ ਨਹੀਂ ਆ ਠੀਕ ਹੈ ਜੀ ਇਹ ਹਾਈਵੇ ਰੋਡ ਦੇ ਉੱਤੇ ਭਾਜੀ ਡਵਰ ਰੋਡ ਚਾਹੀਦਾ ਹੈਗਾ ਉਹ ਵੀ ਬਰੁੱਕੇ ਠੀਕ ਹੈ ਥੋੜੇ ਬਰੀਫ ਭਾਜੀ ਕੀ ਗੱਲਬਾਤ ਹੋਈ ਮੈਨੂੰ ਦੱਸ ਦਿਓ ਕੋਈ ਥੋੜਾ ਬਰੀਫ ਕਰ ਦਿਓ ਤੇ ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਲਿਆ ਸਾਂ ਜੀ ਤੇ ਮੈਂ ਵੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਗੱਡੀ ਆਲਾ ਵੀਰ ਜੀ ਇਧਰੋਂ ਆਉਂਦਾ ਸੀ ਤੇ ਉਧਰੋਂ ਟਰੱਕ ਆਉਂਦਾ ਸੀ ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ ਕਿਉਂਕਿ ਗੱਡੀ ਵਾਲਾ ਵੀ ਥੋੜਾ ਕਿਤੇ ਹੀ ਤੇ ਤੁਹਾਡੇ ਨਾਲ ਕੀ ਤੁਹਾਡੇ ਸਾਹਮਣੇ ਐਕਸੀਡੈਂਟ ਹੋਇਆ ਨਹੀਂ ਮੈਂ ਥੋੜਾ ਥੋੜਾ ਪਿਛੇ ਜਾ ਜਾਦਾ ਅੱਛਾ ਜੀ ਹਾਂਜੀ ਫਿਰ ਮੌਤ ਹੋ ਗਈ ਸੀ ਜਦੋਂ ਤੁਸੀਂ ਦੇਖਿਆ ਹਾਂਜੀ ਵੀਰ ਜੀ ਉਦੋਂ ਤਾਂ ਮੌਤ ਹੋ ਗਈ ਸੀ ਉਦੋਂ ਕਾਫੀ ਜਾਣੇ ਕੱਚੋ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਜਦੋਂ ਦੇਖਿਆ ਤੇ ਫਿਰ ਤੇ ਮੌਕੇ ਤੇ ਪੁਲਿਸ ਪਰਚਾ ਪਹੁੰਚਿਆ ਨਹੀਂ ਪਾਜੀ ਪੁਲਸ ਤੇ ਉਹ ਪਾਜੀ ਅੱਧੇ ਘੰਟੇ ਬਾਅਦ ਪੁਲਸ ਆਈ ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਤੋਂ ਤਾਈ ਵੀ ਮੇਰੀ ਵੀਡੀਓ ਜਾਂਦੀ ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਦੇ ਵੱਡੇ-ਵੱਡੇ ਕਰ ਲੈਨੇ ਆ ਤੇ ਪਰ ਵਾਦੇਆਂ ਤੇ ਜਰੂਰ ਕਿਉਂਕਿ ਚੱਲਿਆ ਕਰੀਏ ਮੰਨੂ ਖਰੀਓ ਯੋ ਵਾਦੇ ਆ ਤੇ ਕਿਉਂਕਿ ਝੂਠੇ ਦਲਾਸੇ ਜਿਹੜੇ ਦੇਣੇ ਤੇ ਝੂਠੇ ਦਲਾਸੇ ਦੇ ਕੇ ਵੋਟਾਂ ਲੈਣੀਆਂ ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ ਕਿਉਂਕਿ ਤੁਹਾਡਾ ਫਰਜ਼ ਉਤਰਨ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ-ਦੁਆਲੇ ਗੱਡੀਆਂ ਘਮੋਨਾ ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ ਮੰਨੂ ਅੱਜ ਕਿੱਥੇ ਅੱਧੇ ਘੰਟੇ ਬਾਅਦ ਆ ਪ੍ਰਸ਼ਾਸਨ ਆਇਆ ਵਾ ਪ੍ਰਸ਼ਾਸਨ ਨੇ ਵੀ ਕੀ ਕੀਤਾ ਇੱਥੇ ਵੀਰ ਨੌਜਵਾਨ ਆ ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਪੀ ਜਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨੇ ਨਾ ਥੋੜਾ ਕ ਖਰੇ ਉੱਤਰਿਆ ਕਰੋ ਕਿਉਂਕਿ ਝੂਠੇ ਸੰਕਤ ਨੇ ਉਦਲਾਸੇ ਨਹੀਂ ਦੇਈਦੇ ਹੁੰਦੇ ਕਿੱਦਾਂ ਵੱਡਾ ਹਾਸਾ ਆਇਆ ਪ੍ਰਸ਼ਾਸਨ ਹੁਣ ਪਹੁੰਚਿਆ ਕੀ ਲੱਗਦਾ ਕਿ ਐਕਸੀਡੈਂਟ ਤੇਜ਼ ਗਤੀ ਦਾ ਕਾਰਨ ਹਾਂਜੀ ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ ਕਿਉਂਕਿ ਕਿੰਨਾ ਮੰਨ ਲਓ ਕਿੰਨੀਆਂ ਗੱਡੀਆਂ ਨਿਕਲਦੀਆਂ ਕਿੰਨੀਆਂ ਜਾਂਦੀਆਂ ਮੰਨ ਲਓ ਛੋਟਾ ਯਾ ਰੋਡ ਆ ਤੇ ਭਗਵੰਤ ਮਾਨ ਨੂੰ 400 400 ਗੱਡੀ ਦਾ ਤੇ ਪਤਾ ਤੇ ਕੀ ਗੱਲ ਇੱਥੇ ਨਹੀਂ ਪਤਾ ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ ਉਹ ਵੀ ਤਾਂ ਕਿ ਇਦਾਂ ਬੇਟਾ ਸੀ ਨਾ ਹਾਂ ਆਪਣੇ ਆਪ ਨੂੰ ਤੇ ਉਹ ਬੜਾ ਕਹਿਣ ਦਾ ਮੈਂ ਸੀਐਮ ਆ ਲੋਕਾਂ ਨੂੰ ਵੀ ਕਹਿਣਾ ਚਾਹੂਗਾ ਕਿ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ ਕਿਉਂਕਿ ਅੱਜ ਜਲੇ ਦੇਖਿਆ ਗਿਆ ਗੱਡੀ ਤੇਜ਼ ਕਾਰਨ ਦੱਸਿਆ ਗਿਆ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਮੇਰੇ ਭਰਾਵਾ ਐਡੀ ਜੋ ਉਹਨਾਂ ਨਾਲ ਨਾ ਆਇਆ ਕਰੋ ਕਿਉਂਕਿ 10 ਮਿੰਟ ਕਰੋ ਪਹਿਲਾਂ ਚੱਲ ਪਿਆ ਕਰੀਏ ਤੇ ਵਧੀਆ ਹੁਣ ਚਲੋ ਚਾਹ ਟਰੱਕ ਵਾਲੇ ਦੀ ਚਾਹ ਟਰੱਕ ਵਾਲੇ ਦੀ ਗਲਤੀ ਲਾ ਲਓ ਚਾਹ ਉਹ ਵੀਰ ਦੀ ਲਾ ਲਓ ਹੁਣ ਹਾਸਾ ਤੇ ਹੋ ਗਿਆ ਅੰਜਲੀ ਚਲੋ ਠੀਕ ਹੈ ਜੀ